ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Creations Kotkapura, ਜ਼ਿਲ੍ਹਾ ਫਰੀਦਕੋਟ ਤੋਂ ਆਨਲਾਈਨ ਸ਼ਾਪਿੰਗ ਦੇ ਵਿੱਚ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਬਹੁਤ ਹੀ ਸੋਹਣੇ ਤੇ ਨਵੇਂ-ਨਵੇਂ ਸੂਟ। ਇਹ ਵਾਲੇ ਸੂਟ ਜਿਹੜੇ ਅੱਜ ਦੀ ਵੀਡੀਓ ਵਿੱਚ ਦਿਖਾਵਾਂਗੇ ਆਪਾਂ ਤੁਹਾਨੂੰ, ਇਹ ਸਾਰੇ ਰੈੱਡ ਕਲਰ ਸਪੈਸ਼ਲ ਹੋਣਗੇ, ਮੀਨਸ ਕਰਵਾ ਚੌਥ ਸਪੈਸ਼ਲ ਹੋਏਗਾ ਇਹ ਵੀਡੀਓ ਅੱਜ। ਇਹ ਵਾਲਾ ਪਹਿਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਉਸ ਦਾ ਫੈਬਰਿਕ ਜਿਹੜਾ ਹੈ ਉਹ ਬਨਾਰਸੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਸ ਦਾ ਨੈਕ ਹੈ, ਪਿੱਛੇ ਬੈਕ ਦੇ ਉੱਤੇ ਘੇਰਾ ਵੀ ਬਣਿਆ ਹੋਇਆ, ਸਾਰਾ ਫਰੰਟ ਬਣਿਆ ਹੋਇਆ। ਠੀਕ ਹੈ ਜੀ। ਤੇ ਇਸ ਦੇ ਨਾਲ ਬਹੁਤ ਸੋਹਣਾ ਦੁਪੱਟਾ ਹੈ, ਨਾਲ ਪਲੇਨ ਬਾਟਮ ਰਹੇਗਾ ਇਸ ਦਾ ਤੇ ਬਹੁਤ ਸੋਹਣਾ ਫਿਨਿਸ਼ ਕੀਤਾ ਹੋਇਆ, ਗੋਲਡਨ ਕਲਰ ਦੇ ਨਾਲ ਫਿਨਿਸ਼ਿੰਗ ਕਰਵਾਈ ਵੀ ਆਪਾਂ ਦੁਪੱਟੇ ਦੀ। ਛੋਟੇ ਪੱਲਿਆਂ ਦੇ ਉੱਪਰ ਹੈਵੀ ਵਾਲਾ ਬਾਰਡਰ ਬਣਿਆ ਹੋਇਆ, ਵੈਸੇ ਤਾਂ ਫੋਰ ਸਾਈਡਡ ਹੀ ਬਾਰਡਰ ਜਿਹੜਾ ਬਣਿਆ ਹੋਇਆ। ਬਹੁਤ ਸੋਹਣਾ ਤੇ ਪਿਆਰਾ ਦੁਪੱਟਾ, ਪਿਓਰ ਰੈੱਡ ਕਲਰ ਦੇ ਵਿੱਚ ਇਹ ਸੂਟ ਰਹੇਗਾ। ਲਾਈਨਿੰਗ ਲੱਗ ਕੇ ਬਣੂਗਾ ਜੀ ਇਹ ਸੂਟ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਇਹ ਦੱਸਾਂਗੇ ਕਿ ਸਾਡੇ ਵਾਲੀ ਜਿਹੜੀ ਬੁਟੀਕ ਹੈ, ਅਸੀਂ ਰੀਤ ਕ੍ਰੀਏਸ਼ਨਸ ਤੋਂ ਜਿੱਥੋਂ ਕੰਮ ਕਰਦੇ ਹਾਂ, ਤੇ ਉੱਥੇ ਤੁਹਾਡੇ ਸੂਟਾਂ ਦੀ ਬਹੁਤ ਸੋਹਣੀ ਸਟਿਚਿੰਗ ਤੇ ਨਾਲ ਹੀ ਡਿਫਰੈਂਟ ਤਰ੍ਹਾਂ ਦੀਆਂ ਐਮਬ੍ਰੋਇਡਰੀਜ਼, ਜਿਵੇਂ ਹੈਂਡ ਵਰਕ, ਮਸ਼ੀਨ ਵਰਕ ਤੇ ਪੇਂਟ ਵਰਕ ਆਦਿ ਦੇ ਸੂਟ ਵੀ ਜਿਹੜੇ ਅਸੀਂ ਉਹ ਰੈਡੀ ਕਰਵਾ ਕੇ ਦਿੰਨੇ ਆ, ਤੁਹਾਨੂੰ ਕਰਕੇ ਦਿੰਨੇ ਆ। ਇਹ ਵਾਲਾ ਜਿਹੜਾ ਸੈਕਿੰਡ ਸੂਟ ਤੁਸੀਂ ਦੇਖ ਰਹੇ ਹੋ, ਇਹ ਵੀ ਰੈੱਡ ਕਲਰ ਦੇ ਵਿੱਚ ਹੀ ਹੈ, ਬਨਾਰਸੀ ਹੀ ਇਸ ਦਾ ਸਟੱਫ ਰਹੇਗਾ। ਇਸ ਦਾ ਵੀ ਨੈਕ ਦੇਖੋ ਕਿੰਨਾ ਖੂਬਸੂਰਤ ਬਣਿਆ ਹੋਇਆ ਹੈ, ਬਹੁਤ ਸੋਹਣਾ ਫਰੰਟ ਬਣਿਆ ਹੋਇਆ ਇਹਦਾ। ਠੀਕ ਹੈ ਜੀ। ਤੇ ਨਾਲ ਹੀ ਇਸ ਦੀਆਂ ਸੋਹਣੀਆਂ ਸਲੀਵਸ ਬਣੀਆਂ ਹੋਈਆਂ, ਬੜੀਆਂ ਹੈਵੀ, ਤੇ ਇਸ ਦੇ ਨਾਲ ਪਲੇਨ ਬਾਟਮ ਰਹੇਗਾ। ਕੱਪੜਾ ਬਹੁਤ ਫਾਈਨ ਕੁਆਲਿਟੀ ਦਾ ਰਹੇਗਾ ਤੇ ਨਾਲ ਇਹਨਾਂ ਦੇ ਬਹੁਤ ਹੀ ਸੋਹਣੇ ਦੁਪੱਟੇ। ਇਹ ਵਾਲੇ ਸੂਟ ਜਿਹੜੇ ਨੇ ਵੈਸੇ ਨਿਊਲੀ ਮੈਰਿਡ ਦੇ ਲਈ ਮੋਸਟ ਸੂਟੇਬਲ ਨੇ, ਇਸੇ ਕਰਕੇ ਆਪਾਂ ਇਹਨਾਂ ਨੂੰ ਕਰਵਾ ਚੌਥ ਸਪੈਸ਼ਲ ਦੀ ਇੱਕ ਵੀਡੀਓ ਦੇ ਵਿੱਚ ਸਪੈਸ਼ਲ ਤੁਹਾਨੂੰ ਦਿਖਾ ਰਹੇ ਹਾਂ। ਠੀਕ ਹੈ ਜੀ। ਇਹਨਾਂ ਸੂਟਾਂ ਨੂੰ ਜੇ ਤੁਸੀਂ ਸਾਡੇ ਤੋਂ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਸਟਿਚਿੰਗ ਵੀ ਕਰਵਾ ਕੇ ਦੇਵਾਂਗੇ। ਇਹ ਵਾਲਾ ਜਿਹੜਾ ਸੂਟ ਹੈ, ਇਸ ਦਾ ਸਟੱਫ ਜਿਹੜਾ ਆਰਗੈਂਜ਼ਾ ਰਹੇਗਾ। ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਪੈਨਲਸ ਬਣੇ ਹੋਏ ਆ ਸਾਰੇ ਡਿਜੀਟਲ ਪ੍ਰਿੰਟ ਦੇ ਹਿਸਾਬ ਨਾਲ। ਰੈੱਡ ਦੇ ਉੱਪਰ ਇਹ ਗਾਜਰੀ ਜਿਹਾ ਡਾਰਕ ਕਲਰ ਹੈ ਤੇ ਆਫ ਵਾਈਟ ਕਲਰ ਦੇ ਪੈਨਲਸ ਬਣੇ ਹੋਏ ਆ ਤੇ ਨਾਲ ਹੀ ਆਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇਸ ਦੀਆਂ ਸਲੀਵਸ ਵੀ ਬਣੀਆਂ ਹੋਈਆਂ ਬਹੁਤ ਸੋਹਣੀਆਂ। ਠੀਕ ਹੈ ਜੀ। ਨਾਲ ਇਸ ਦੇ ਪਲੇਨ ਬਾਟਮ ਰਹੇਗਾ। ਇਹ ਵੀ ਬੜਾ ਯੂਨੀਕ ਜਿਹਾ ਕਲਰ ਹੈ ਰੈੱਡ, ਵੈਸੇ ਗਾਜਰੀ ਨਹੀਂ ਹੈ, ਹੈਗਾ ਰੈੱਡ ਦਾ ਹੀ ਇੱਕ ਟਾਈਪ ਹੈ, ਮਿੱਠਾ ਜਿਹਾ ਰੈੱਡ ਕਲਰ ਹੈ ਇਹ। ਦੁਪੱਟੇ ਦੀ ਵੀ ਦੇਖੋ ਫਿਨਿਸ਼ਿੰਗ ਬਹੁਤ ਵਧੀਆ ਹੋਈ ਵੀ ਹੈ।
ਠੀਕ ਹੈ। ਤੇ ਨਾਲ ਹੀ ਡਿਜੀਟਲ ਪ੍ਰਿੰਟ ਜਿਹੜਾ ਹੈ ਇਸ ਦਾ ਬਹੁਤ ਸੋਹਣਾ ਦੁਪੱਟਾ ਹੈ। ਸਟੱਫ ਇਸ ਦਾ ਔਰਗੈਂਜ਼ਾ ਰਹੇਗਾ। ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਉਸ ਦਾ ਸੋਹਣਾ ਜਿਹਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ WhatsApp ਦੇ ਉੱਪਰ ਭੇਜ ਸਕਦੇ ਹੋ। ਇਹ ਵਾਲਾ ਅਗਲਾ ਜਿਹੜਾ ਸੂਟ ਹੈ, ਇਹ ਪਿਓਰ ਟੋਮੈਟੋ ਰੈੱਡ ਕਲਰ ਹੈ। ਇਹ ਬੜਾ ਸਪੈਸ਼ਲ ਸੂਟ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਇਸ ਦਾ ਫੈਬਰਿਕ ਜਿਹੜਾ ਉਹ ਕੋਰਾ ਸਿਲਕ ਰਹੇਗਾ ਤੇ ਇਸ ਦੇ ਉੱਪਰ ਕਸ਼ਮੀਰੀ ਵਰਕ ਹੋਇਆ ਹੋਇਆ ਹੈ। ਬਹੁਤ ਹੀ ਹੈਵੀ ਨੈਕ ਜਿਹੜਾ ਹੈ ਉਹ ਰੈਡੀ ਹੋਇਆ ਹੋਇਆ। ਤੇ ਇਹ ਕੁੜਤਾ ਸਟਾਈਲ ਦਾ ਜਿਹੜਾ ਆਪਾਂ ਸੂਟ ਇਹ ਰੈਡੀ ਕਰਵਾਇਆ, ਜਿਸ ਦਾ ਕਿ ਇਹ ਦੇਖੋ ਤੁਸੀਂ, ਬੈਨ ਲੱਗੇਗਾ ਪਿੱਛੇ ਨਾ ਗਲੇ ਦੇ ਉੱਪਰ, ਪਿੱਛੇ ਬੈਨ ਦੀ ਸੈਟਿੰਗ ਹੈ, ਜਿਵੇਂ ਇਸ ਗਲੇ ਦੇ ਪਿੱਛੇ ਬੈਨ ਲੱਗ ਕੇ ਬਣੇਗਾ। ਕੁੜਤਾ ਸਟਾਈਲ ਦਾ ਜਿਹੜਾ ਇਹ ਸ਼ਰਟ ਰਹੇਗਾ। ਇਸ ਦੇ ਨਾਲ ਪਲੇਨ ਬਾਟਮ ਰਹੇਗਾ ਤੇ ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਦੁਪੱਟੇ ਦੇ ਉੱਪਰ ਵੀ ਦੇਖੋ ਵਰਕ ਹੋਇਆ ਹੋਇਆ। ਫੋਰ ਸਾਈਡ ਦੇ ਉੱਪਰ ਇਹ ਵਾਲੀ ਅੰਬੀ ਜੀ ਵਾਲਾ ਜਿਹੜਾ ਪੂਰਾ ਵੱਡਾ ਫਲਾਵਰ ਹੈ ਤੇ ਨਾਲ ਹੀ ਸਾਰੇ ਦੁਪੱਟੇ ਦੇ ਵਿੱਚ ਬਰੀਕ ਬੂਟੀ ਜਿਹੜੀ ਹੈ ਉਹ ਪਈ ਹੋਈ ਹੈ। ਸਾਰੇ ਸੂਟ ਹੀ ਆਲਮੋਸਟ ਇਹ ਪਾਰਟੀ ਵੇਅਰ ਹੋਣਗੇ ਤੇ ਇਹਨਾਂ ਦੇ ਥੱਲੇ ਲਾਈਨਿੰਗ ਲੱਗਣੀ ਜਿਹੜੀ ਉਹ ਜ਼ਰੂਰੀ ਹੈ। ਅਗਲਾ ਇਹ ਵਾਲਾ ਜਿਹੜਾ ਸੂਟ ਹੈ, ਇਹ ਹੈ ਬ੍ਰੋਕੇਟ ਦਾ। ਇਹ ਹੈ ਮਰੂਨ ਕਲਰ, ਪਿਓਰ ਉਨਾਬੀ ਰੰਗ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਗੋਲਡਨ ਜਿਹੜੀ ਵੀਵਿੰਗ ਹੋਈ ਵੀ ਇਹਦੇ ਵਿੱਚ, ਗੋਲਡਨ ਜ਼ਰੀ ਵਾਲੀ ਜਿਹੜੀ ਹੈ ਉਹ ਵੀਵਿੰਗ ਹੋਈ ਵੀ ਇਹਦੇ ਵਿੱਚ ਤੇ ਇਹਦੇ ਨਾਲ ਪਲੇਨ ਬਾਟਮ ਰਹੇਗਾ ਸਿਲਕ ਦਾ ਤੇ ਨਾਲ ਹੀ ਇਸਦੇ ਬਹੁਤ ਪਿਆਰਾ ਜਿਹਾ ਦੁਪੱਟਾ ਦੇਖੋ, ਚਿਨੌਨ ਸ਼ਿਫੋਨ ਦਾ ਦੁਪੱਟਾ, ਜਿਹੜਾ ਕਿ ਬਹੁਤ ਸੋਹਣਾ ਲੇਸ ਵਰਕ ਦੇ ਨਾਲ ਆਪਾਂ ਗੋਟਾ ਲਗਾ ਕੇ ਰੈਡੀ ਕੀਤਾ ਹੋਇਆ। ਠੀਕ ਹੈ ਜੀ। ਤੇ ਅੱਜ ਕੱਲ ਬਿਜ਼ੀ ਡੇਜ਼ ਚੱਲਦੇ ਆ ਤੇ ਇਸ ਬਿਜ਼ੀ ਸਕੇਜੂਲ ਦੇ ਵਿੱਚ ਕਈ ਵਾਰੀ ਵੀਡੀਓਜ਼ ਦੇ ਵਿੱਚ ਅਸੀਂ ਸਾਰੇ ਸੂਟ ਜਿਹੜੇ ਆ ਉਹ ਨਹੀਂ ਦਿਖਾ ਸਕਦੇ ਹੁੰਦੇ ਤੇ ਸਾਡੇ ਜਲਦੀ ਜਲਦੀ ਸੇਲ ਹੋ ਜਾਂਦੇ ਆ। ਤੇ ਜਿਹੜੀ ਵੀਡੀਓ ਆਪਾਂ ਤੁਹਾਨੂੰ ਅੱਜ ਜਿਹੜੇ ਸੂਟ ਦਿਖਾ ਰਹੇ ਆ, ਹੋ ਸਕਦਾ ਹੈ ਕਿ ਤੁਹਾਨੂੰ ਕੱਲ ਤੱਕ ਇਹਨਾਂ ਵਿੱਚੋਂ ਕੋਈ ਸੂਟ ਜਿਹੜੇ ਨੇ ਆਊਟ ਆਫ ਸਟਾਕ ਮਿਲਣ। ਤਾਂ ਇਸ ਕਰਕੇ ਜਿਹਨੂੰ ਵੀ ਜਿਹੜਾ ਸੂਟ ਚਾਹੀਦਾ ਹੋਵੇ, ਉਹ ਜਲਦੀ ਤੋਂ ਜਲਦੀ ਸਾਨੂੰ ਆਰਡਰ ਪਲੇਸ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਸੂਟ ਜਿਹੜਾ ਬੁੱਕ ਕਰ ਸਕੀਏ। ਇਹ ਵਾਲਾ ਸੂਟ ਜਿਹੜਾ ਹੈ, ਇਹਦਾ ਸਟੱਫ ਜਿਹੜਾ ਰਹੇਗਾ, ਇਹ ਕਾਟਨ ਜੂਟ ਸਿਲਕ ਹੈ। ਇਸ ਦਾ ਵੀ ਕਲਰ ਮਰੂਨ ਹੈ ਤੇ ਇਸ ਦੇ ਉੱਪਰ ਪੈਨਲਸ ਪਵਾਏ ਹੋਏ ਆ, ਮਸ਼ੀਨ ਵਰਕ ਹੋਇਆ ਹੋਇਆ ਇਹ।
ਠੀਕ ਹੈ ਜੀ, ਆਲ ਓਵਰ ਸੂਟ ਰਹੇਗਾ ਇਹ 5 ਮੀਟਰ ਤੇ ਇਸ ਦੇ ਬਾਹਾਂ ਦੇ ਉੱਪਰ ਵੀ ਵਰਕ ਹੋਇਆ ਹੋਇਆ। ਇਸ ਦੇ ਨਾਲ ਦੁਪੱਟਾ ਆਪਾਂ ਹਾਲੇ ਰੈਡੀ ਨਹੀਂ ਕੀਤਾ। ਜੇ ਤੁਸੀਂ ਜਿਹੋ ਜਿਹਾ ਵੀ ਚਾਹੋਗੇ ਤੇ ਆਪਾਂ ਉਹੋ ਜਿਹਾ ਦੁਪੱਟਾ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਰੇ ਸੂਟ ਬਹੁਤ ਪਸੰਦ ਆਏ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਜਲਦੀ ਜਲਦੀ ਆਰਡਰ ਪਲੇਸ ਕਰੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦੀਆਂ ਸਾਡੀਆਂ ਨਵੀਆਂ-ਨਵੀਆਂ ਤੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਰੱਬ ਰਾਖਾ।